ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅਮ੍ਰਿਤਪਾਲ ਸਿੰਘ ਵੱਲੋਂ ਅੱਜ ਵੀਡੀਓ ਕਾਨਫਰੰਸਿੰਗ ਰਾਹੀਂ ਹਾਈ ਕੋਰਟ ਦੇ ਵਿੱਚ ਪੇਸ਼ੀ ਭੁਗਤੀ ਗਈ ਹੈ। ਡਿਬਰੂਗੜ੍ਹ ਭੇਜਣ ਦੇ ਮਗਰੋਂ ਪਹਿਲੀ ਵਾਰ ਅਮ੍ਰਿਤਪਾਲ ਸਿੰਘ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਜੇਕਰ ਯਾਦ ਹੋਵੇ ਤਾਂ ਹਲਕਾ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ ਜਿੱਤਣ ਮਗਰੋਂ ਜਦੋਂ ਬਤੌਰ ਸਾਂਸਦ ਸੰਵਿਧਾਨ ਦੀ ਸਹੁੰ ਚੁੱਕਣ ਵਾਸਤੇ ਅਮ੍ਰਿਤਪਾਲ ਸਿੰਘ ਨੂੰ ਦਿੱਲੀ ਦੇ ਵਿੱਚ ਲਿਆਂਦਾ ਗਿਆ ਸੀ, ਤਾਂ ਅਮ੍ਰਿਤਪਾਲ ਸਿੰਘ ਦੀ ਇੱਕ ਵੀ ਝਲਕ ਸਾਹਮਣੇ ਨਹੀਂ ਆਈ ਸੀ। ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਇਸ ਸਮੇਂ ਸੰਸਦ ਦੇ ਸਰਦ ਰੁੱਤ ਇਜਲਾਸ ਚੱਲ ਰਹੇ ਨੇ, ਜਿਸ ਦੇ ਵਿੱਚ ਭਾਸ਼ਣ ਦੇਣ ਵਾਸਤੇ ਅਤੇ ਮੁੱਦੇ ਚੁੱਕਣ ਵਾਸਤੇ ਅਮ੍ਰਿਤਪਾਲ ਸਿੰਘ ਵੱਲੋਂ ਪੈਰੋਲ ਦੀ ਇਜਾਜ਼ਤ ਮੰਗੀ ਗਈ ਹੈ, ਜਿਸ ਤੇ ਅੱਜ ਹਾਈ ਕੋਰਟ ਦੇ ਵਿੱਚ ਵੀਡੀਓ ਕਾਨਫਰੰਸਿੰਗ ਰਾਹੀਂ ਐਮਪੀ ਅਮ੍ਰਿਤਪਾਲ ਸਿੰਘ ਪੇਸ਼ ਹੋਏ ਨੇ। ਤੇ ਮਿਲੀ ਜਾਣਕਾਰੀ ਦੇ ਅਨੁਸਾਰ ਵਕੀਲਾਂ ਦੀ ਚੱਲ ਰਹੀ ਹੜਤਾਲ ਕਾਰਨ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਕੋਈ ਵੀ ਵਕੀਲ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ। ਐਮਪੀ ਅਮ੍ਰਿਤਪਾਲ ਸਿੰਘ ਨੇ ਆਪਣਾ ਪੱਖ ਖੁਦ ਹੀ ਮਾਣਯੋਗ ਅਦਾਲਤ ਦੇ ਸਾਹਮਣੇ ਰੱਖਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਦਲੀਲ ਪੇਸ਼ ਕਰਦਿਆਂ ਅਮ੍ਰਿਤਪਾਲ ਸਿੰਘ ਨੇ ਲਗਾਤਾਰ ਨਜ਼ਰਬੰਦੀ ਕਾਰਨ ਉਹਨਾਂ ਨੂੰ ਉਹਨਾਂ ਦੇ ਸੰਸਦੀ ਹਲਕੇ ਖਡੂਰ ਸਾਹਿਬ ਦੀ ਕਾਰਗੁਜ਼ਾਰੀ ਪੂਰੀ ਤਰ੍ਹਾਂ ਠੱਪ ਹੋਣ ਦੇ ਹਵਾਲੇ ਦਿੱਤੇ ਨੇ। ਹੋਰ ਕੀ ਕੁਝ ਦਲੀਲ ਅਮ੍ਰਿਤਪਾਲ ਸਿੰਘ ਦੇ ਵੱਲੋਂ ਦਿੱਤੀ ਗਈ ਹੈ, ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਦੇ ਹਾਂ।
ਖਾਰਾ ਸਾਹਿਬ, ਅੱਜ ਜੋ ਐਮਪੀ ਅਮ੍ਰਿਤਪਾਲ ਸਿੰਘ ਜੀ ਦੀ ਪੇਸ਼ੀ ਹੋਈ ਹੈ ਤੇ ਕੀ ਕੁਝ ਉਹਨਾਂ ਨੇ ਆਪਣੇ ਪੱਖ ਰੱਖੇ ਹੈ ਜੀ? ਵੀਡੀਓ ਕਾਨਫਰੰਸਿੰਗ ਰਾਹੀਂ ਜੋ ਪੇਸ਼ੀ ਹੋਈ ਹੈ, ਉਸ ਦੇ ਵਿੱਚ ਕੀ ਕੁਝ ਆਪਣੇ ਪੱਖ ਰੱਖੇ ਨੇ ਜੀ?
ਦੇਖੋ ਜੀ, ਉਹਨਾਂ ਨੇ ਜੋ ਮੋਟੀਆਂ ਤਿੰਨ ਗੱਲਾਂ ਕੀਤੀਆਂ ਜੀ। ਉਹਨਾਂ ਨੇ ਕਿਹਾ ਵੀ ਮੈਂ ਜੋ ਪਾਰਲੀਮੈਂਟ ਸੈਸ਼ਨ ਜਾਣਾ ਚਾਹੁੰਦਾ ਤੇ ਮੈਂ ਤਿੰਨ ਮੁੱਦੇ ਹੈ ਜੋ ਪਾਰਲੀਮੈਂਟ ਚੁੱਕਣਾ ਚਾਹੁੰਦਾ। ਪਹਿਲਾ ਹੈਗਾ ਜੀ ਜੋ ਫਲੱਡ ਦਾ, ਹੜ੍ਹਾਂ ਦਾ ਕਾਫੀ ਵੱਡਾ ਇਸ਼ੂ ਹੈ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦੇ ਵਿੱਚ ਜੀ। ਤੇ ਦੂਸਰਾ ਜਿਹੜਾ ਇਸ਼ੂ ਹੈਗਾ ਜੀ, ਨਸ਼ੇ ਦਾ ਪ੍ਰਕੋਪ ਬਹੁਤ ਵੱਧਦਾ ਜਾ ਰਿਹਾ ਜੀ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਦੇ ਵਿੱਚ। ਤੀਜਾ ਵੀ ਜੋ ਐਮਪੀ ਲੈਡ ਫੰਡ ਨਹੀਂ ਵਰਤੋਂ ਚ ਆ ਰਹੇ ਤੇ ਇਸ ਕਰਕੇ ਜਿਹੜੀ ਉਸ ਹਲਕੇ ਦੀ ਡਿਵੈਲਪਮੈਂਟ ਨਹੀਂ ਹੋ ਪਾ ਰਹੀ। ਤਾਂ ਇਹ ਤਿੰਨ ਇਸ਼ੂਜ਼ ਜਿਹੜੇ ਐਮਪੀ ਭਾਈ ਅਮ੍ਰਿਤਪਾਲ ਸਿੰਘ ਕਰਨਾ ਚਾਹੁੰਦੇ ਨੇ ਜੀ, ਉੱਥੇ ਇਸ਼ੂਜ਼ ਚੁੱਕਣਾ ਚਾਹੁੰਦੇ ਨੇ ਸਦਨ ਦੇ ਵਿੱਚ, ਤੇ ਇਸ ਚੀਜ਼ ਦੇ ਸੰਬੰਧਿਤ ਉਹਨਾਂ ਨੇ ਜਿਹੜੀ ਗੱਲ ਹੈ ਉਹ ਰੱਖੀ ਹੈ ਜੀ।
ਤੇ ਹਾਈ ਕੋਰਟ ਦੇ ਵੱਲੋਂ, ਮਾਣਯੋਗ ਹਾਈ ਕੋਰਟ ਦੇ ਵੱਲੋਂ ਕੀ ਇਸ ਤੇ ਪ੍ਰਤੀਕਿਰਿਆ ਦਿੱਤੀ ਗਈ ਹੈ, ਅਗਲੀ ਪੇਸ਼ੀ ਪਾਈ ਗਈ ਹੈ ਜਾਂ ਫਿਰ?
ਦੇਖੋ, ਕੱਲ ਕੱਲ ਤੇ ਪੇਸ਼ੀ ਰੱਖੀ ਗਈ ਹੈ ਕਿਉਂਕਿ ਸਟ੍ਰਾਈਕ ਕਰਕੇ ਅੱਜ ਜੋ ਪੰਜਾਬ ਸਰਕਾਰ ਵੱਲੋਂ ਵੀ ਕੋਈ ਉੱਥੇ ਪੇਸ਼ ਨਹੀਂ ਹੋਇਆ ਜੀ, ਤੇ ਕੱਲ ਤੇ ਜਿਹੜਾ ਕੇਸ ਹੈ ਇਹ ਰੱਖਿਆ ਗਿਆ ਜੀ। ਤੇ ਕੱਲ ਵੀ ਜੇ ਸਟ੍ਰਾਈਕ ਕੰਟੀਨਿਊ ਹੁੰਦੀ ਹੈ ਤਾਂ ਫਿਰ ਐਮਪੀ ਸਾਹਿਬ ਆਪਦੇ ਖੁਦ ਉੱਥੇ ਕੇਸ 'ਚ ਜਿਹੜੀ ਬਹਿਸ ਕਰਨ ਦੇ ਸਮਰੱਥ ਨੇ, ਤੇ ਕੱਲ ਨੂੰ ਫਿਰ ਜਿਹੜੀ ਇਸ ਦੀ ਜੋ ਪੂਰੀ ਪੈਰਵੀ ਹੋਊਗੀ ਜੀ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਸਿਰਫ ਤਿੰਨ ਦਿਨ ਬਾਕੀ ਰਹਿ ਗਏ ਨੇ, ਉੱਨੀ ਤਰੀਕ ਨੂੰ।
ਹਾਂਜੀ, ਦੇਖੋ, ਅਸੀਂ ਤਾਂ ਪੈਰਵੀ ਪੂਰੀ ਕਰ ਰਹੇ ਹਾਂ ਜੀ। ਕੱਲ ਦਾ ਦਿਨ ਵੀ ਸਟ੍ਰਾਈਕ ਕਰਕੇ ਨਹੀਂ ਕਾਰਵਾਈ ਹੋ ਸਕੀ, ਅੱਜ ਵੀ ਸਟ੍ਰਾਈਕ ਕਰਕੇ ਤਰੀਕ ਪੈ ਗਈ, ਪਰ ਚਲੋ ਐਮਪੀ ਸਾਹਿਬ ਖੁਦ ਵੀਡੀਓ ਕਾਨਫਰੈਂਸਿੰਗ ਥਰੂ ਪੇਸ਼ ਹੋਏ। ਤੇ ਜੇ ਅੱਗੇ ਵੀ ਚਲੋ ਇਹ ਕੋਈ ਨਹੀਂ ਹੁੰਦੀ ਤਾਂ ਦੇਖੋ ਹੁਣ ਅੱਜ ਅੱਗੇ ਬਜਟ ਸੈਸ਼ਨ ਆਉਣ ਵਾਲਾ, ਤਾਂ ਬਜਟ ਸੈਸ਼ਨ ਵਿੱਚ ਕਰਾਂਗੇ ਜੀ। ਜੇ ਉਹ ਤੋਂ ਮਾਨਯੋਗ ਸੁਪਰੀਮ ਕੋਰਟ ਤੱਕ ਵੀ ਪਹੁੰਚ ਕਰ ਸਕਦੇ ਸੀ, ਪਰ ਹੁਣ ਦਿਨ ਹੀ ਬੜੇ ਥੋੜੇ ਰਹਿ ਗਏ ਨੇ, ਨਹੀਂ ਤਾਂ ਬਜਟ ਸੈਸ਼ਨ ਵਿੱਚ ਇਹ ਕਰਾਂਗੇ ਜੀ।
ਠੀਕ ਹੈ ਜੀ, ਤੇ ਕੀ ਉਮੀਦ ਲੱਗਦੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਭਾਸ਼ਣ ਦੇਣ ਦੀ ਇਜਾਜ਼ਤ ਮਿਲ ਜਾਏਗੀ ਜੀ?
ਇਹ ਤਾਂ ਰੱਬ ਦੇ ਆਸਰੇ ਹੈ ਜੀ, ਪਰ ਅਸੀਂ ਆਪਦੀ ਪੂਰੀ ਜਿਹੜੀ ਪੈਰਵੀ ਕਰ ਰਹੇ ਹਾਂ, ਲੜਾਈ ਲੜ ਰਹੇ ਹਾਂ ਜੀ।
ਤੇ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ, ਖਹਿਰਾ ਸਾਹਿਬ, ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਆਪਣਾ ਅੱਜ ਕੀ ਪੱਖ ਰੱਖਿਆ ਗਿਆ?
ਠੀਕ ਹੈ, ਓਕੇ, ਹਾਂਜੀ।
ਪਿਛਲੀ ਵਾਰ ਉਹਨਾਂ ਦਾ।
ਹਾਂ, ਦੇਖੋ, ਉਹਨਾਂ ਨੇ ਜੋ ਵੀ ਕਿਹਾ, ਸਾਡੀ ਮਜਬੂਰੀ ਜ਼ਾਹਰ ਕੀਤੀ ਸਾਰਿਆਂ ਨੇ ਵੀ ਸਟ੍ਰਾਈਕ ਕਰਕੇ ਅਸੀਂ ਜਿਹੜਾ ਪੇਸ਼ ਨਹੀਂ ਹੋ ਸਕਦੇ ਜੀ, ਤੇ ਇਸ ਕਰਕੇ ਫਿਰ ਕੱਲ ਤੇ ਰੱਖ ਦਿੱਤਾ ਗਿਆ।
ਠੀਕ ਹੈ,
ਹਾਂਜੀ, ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਖਹਿਰਾ ਸਾਹਿਬ।
ਵਕੀਲਾਂ ਦੀ ਹੜਤਾਲ ਦੇ ਚੱਲਦਿਆਂ ਸੁਣਵਾਈ ਦੌਰਾਨ ਦਲੀਲਾਂ ਪੂਰੀ ਨਹੀਂ ਹੋ ਸਕੀਆਂ। ਇਸ ਸੰਬੰਧੀ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਦੱਸਿਆ ਕਿ ਹੋਰ ਵਕੀਲ ਹਾਜ਼ਰ ਨਾ ਹੋਣ ਕਰਕੇ ਅਦਾਲਤ ਦੇ ਵੱਲੋਂ ਇਸ ਮਾਮਲੇ ਦੀ ਸੁਣਵਾਈ ਕੱਲ ਤੱਕ ਲਈ ਮੁਲਤਵੀ ਕਰ ਦਿੱਤੀ ਗਈ ਹੈ। ਹੜਤਾਲ ਕਾਰਨ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਅੱਜ ਕੋਈ ਵੀ ਦਲੀਲ ਅਦਾਲਤ ਦੇ ਵਿੱਚ ਨਹੀਂ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਹੋਈਆਂ ਪੇਸ਼ੀਆਂ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਪਾਲ ਦੀ ਪਟੀਸ਼ਨ ਰੱਦ ਕਰਨ ਦੀ ਮੰਗ ਕਰਦਿਆਂ ਕਿਹਾ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਇੱਕ ਭੜਕਾਊ ਭਾਸ਼ਣ ਪੰਜਾਬ ਦੇ ਪੰਜ ਦਰਿਆਵਾਂ ਦੇ ਪਾਣੀਆਂ ਨੂੰ ਅੱਗ ਲਗਾ ਸਕਦਾ ਹੈ, ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਅਗਲੀ ਪੇਸ਼ੀ ਤੇ ਉਹਨਾਂ ਤੇ ਇਲਜ਼ਾਮ ਲਗਾਉਂਦਿਆਂ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਪੰਦਰਾਂ ਬੰਦਿਆਂ ਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਹੈ। ਇਹ ਇਲਜ਼ਾਮ ਵੀ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਤੇ ਲਗਾਏ ਗਏ ਸਨ। ਹੁਣ ਸੰਸਦ ਦੇ ਸਰਦ ਰੁੱਤ ਇਜਲਾਸ ਦੇ ਸਿਰਫ ਤਿੰਨ ਦਿਨ ਬਾਕੀ ਨੇ, ਉੱਨੀ ਦਸੰਬਰ ਆਖਰੀ ਦਿਨ ਹੈ। ਭਲਕੇ ਮੁੜ ਤੋਂ ਅੰਮ੍ਰਿਤਪਾਲ ਸਿੰਘ ਦੀ ਪੇਸ਼ੀ ਹੋਵੇਗੀ। ਦੇਖਣਾ ਹੋਵੇਗਾ ਕਿ ਹੁਣ ਪੰਜਾਬ ਸਰਕਾਰ ਕੀ ਦਲੀਲ ਦੇਵੇਗੀ ਅਤੇ ਅੰਮ੍ਰਿਤਪਾਲ ਸਿੰਘ ਆਪਣਾ ਕੀ ਪੱਖ ਰੱਖਣਗੇ? ਮਾਣਯੋਗ ਅਦਾਲਤ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਤੇ ਹੁਣ ਕੀ ਫੈਸਲਾ ਸੁਣਾਏਗੀ, ਇਹ ਕੱਲ੍ਹ ਤੱਕ ਦੇਖਣਾ ਹੋਵੇਗਾ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਵੱਲੋਂ ਅੱਜ ਵੀਡੀਓ ਕਾਨਫਰੰਸਿੰਗ ਰਾਹੀਂ ਹਾਈਕੋਰਟ ਦੇ ਵਿੱਚ ਪੇਸ਼ੀ ਭੁਗਤੀ ਗਈ ਹੈ। ਡਿਬਰੂਗੜ੍ਹ ਭੇਜਣ ਦੇ ਮਗਰੋਂ ਪਹਿਲੀ ਵਾਰ ਅੰਮ੍ਰਿਤਪਾਲ ਸਿੰਘ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਜੇਕਰ ਯਾਦ ਹੋਵੇ ਤਾਂ ਹਲਕਾ ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲ ਜਿੱਤਣ ਮਗਰੋਂ ਜਦੋਂ ਬਤੌਰ ਸਾਂਸਦ ਸੰਵਿਧਾਨ ਦੀ ਸਹੁੰ ਚੁੱਕਣ ਵਾਸਤੇ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਦੇ ਵਿੱਚ ਲਿਆਂਦਾ ਗਿਆ ਸੀ, ਤਾਂ ਅੰਮ੍ਰਿਤਪਾਲ ਸਿੰਘ ਦੀ ਇੱਕ ਵੀ ਝਲਕ ਸਾਹਮਣੇ ਨਹੀਂ ਆਈ ਸੀ। ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਇਸ ਸਮੇਂ ਸੰਸਦ ਦੇ ਸਰਦ ਰੁੱਤ ਇਜਲਾਸ ਚੱਲ ਰਹੇ ਨੇ, ਜਿਸ ਦੇ ਵਿੱਚ ਭਾਸ਼ਣ ਦੇਣ ਵਾਸਤੇ ਅਤੇ ਮੁੱਦੇ ਚੁੱਕਣ ਵਾਸਤੇ ਅੰਮ੍ਰਿਤਪਾਲ ਸਿੰਘ ਵੱਲੋਂ ਪੈਰੋਲ ਦੀ ਇਜਾਜ਼ਤ ਮੰਗੀ ਗਈ ਹੈ, ਜਿਸ ਤੇ ਅੱਜ ਹਾਈ ਕੋਰਟ ਦੇ ਵਿੱਚ ਵੀਡੀਓ ਕਾਨਫਰੰਸਿੰਗ ਰਾਹੀਂ ਐਮਪੀ ਅੰਮ੍ਰਿਤਪਾਲ ਸਿੰਘ ਪੇਸ਼ ਹੋਏ ਨੇ। ਤੇ ਮਿਲੀ ਜਾਣਕਾਰੀ ਦੇ ਅਨੁਸਾਰ ਵਕੀਲਾਂ ਦੀ ਚੱਲ ਰਹੀ ਹੜਤਾਲ ਕਾਰਨ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਕੋਈ ਵੀ ਵਕੀਲ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ। ਐਮਪੀ ਅੰਮ੍ਰਿਤਪਾਲ ਸਿੰਘ ਨੇ ਆਪਣਾ ਪੱਖ ਖੁਦ ਹੀ ਮਾਣਯੋਗ ਅਦਾਲਤ ਦੇ ਸਾਹਮਣੇ ਰੱਖਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਦਲੀਲ ਪੇਸ਼ ਕਰਦਿਆਂ ਅੰਮ੍ਰਿਤਪਾਲ ਸਿੰਘ ਨੇ ਲਗਾਤਾਰ ਨਜ਼ਰਬੰਦੀ ਕਾਰਨ ਉਹਨਾਂ ਨੂੰ ਉਹਨਾਂ ਦੇ ਸੰਸਦੀ ਹਲਕੇ ਖਡੂਰ ਸਾਹਿਬ ਦੀ ਕਾਰਗੁਜ਼ਾਰੀ ਪੂਰੀ ਤਰ੍ਹਾਂ ਠੱਪ ਹੋਣ ਦੇ ਹਵਾਲੇ ਦਿੱਤੇ ਨੇ। ਹੋਰ ਕੀ ਕੁਝ ਦਲੀਲ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦਿੱਤੀ ਗਈ ਹੈ, ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਦੇ ਹਾਂ।
ਖਾਰਾ ਸਾਹਿਬ, ਅੱਜ ਜੋ ਐਮਪੀ ਅੰਮ੍ਰਿਤਪਾਲ ਸਿੰਘ ਜੀ ਦੀ ਪੇਸ਼ੀ ਹੋਈ ਹੈ ਤੇ ਕੀ ਕੁਝ ਉਹਨਾਂ ਨੇ ਆਪਣੇ ਪੱਖ ਰੱਖੇ ਹੈ ਜੀ? ਵੀਡੀਓ ਕਾਨਫਰੰਸਿੰਗ ਰਾਹੀਂ ਜੋ ਪੇਸ਼ੀ ਹੋਈ ਹੈ, ਉਸ ਦੇ ਵਿੱਚ ਕੀ ਕੁਝ ਆਪਣੇ ਪੱਖ ਰੱਖੇ ਨੇ ਜੀ?
ਦੇਖੋ ਜੀ, ਉਹਨਾਂ ਨੇ ਜੋ ਮੋਟੀਆਂ ਤਿੰਨ ਗੱਲਾਂ ਕੀਤੀਆਂ ਜੀ। ਉਹਨਾਂ ਨੇ ਕਿਹਾ ਵੀ ਮੈਂ ਜੋ ਪਾਰਲੀਮੈਂਟ ਸੈਸ਼ਨ ਜਾਣਾ ਚਾਹੁੰਦਾ ਤੇ ਮੈਂ ਤਿੰਨ ਮੁੱਦੇ ਹੈ ਜੋ ਪਾਰਲੀਮੈਂਟ ਚੁੱਕਣਾ ਚਾਹੁੰਦਾ। ਪਹਿਲਾ ਹੈਗਾ ਜੀ ਜੋ ਫਲੱਡ ਦਾ, ਹੜ੍ਹਾਂ ਦਾ ਕਾਫੀ ਵੱਡਾ ਇਸ਼ੂ ਹੈ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦੇ ਵਿੱਚ ਜੀ। ਤੇ ਦੂਸਰਾ ਜਿਹੜਾ ਇਸ਼ੂ ਹੈਗਾ ਜੀ, ਨਸ਼ੇ ਦਾ ਪ੍ਰਕੋਪ ਬਹੁਤ ਵੱਧਦਾ ਜਾ ਰਿਹਾ ਜੀ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਦੇ ਵਿੱਚ। ਤੀਜਾ ਵੀ ਜੋ ਐਮਪੀ ਲੈਡ ਫੰਡ ਨਹੀਂ ਵਰਤੋਂ ਚ ਆ ਰਹੇ ਤੇ ਇਸ ਕਰਕੇ ਜਿਹੜੀ ਉਸ ਹਲਕੇ ਦੀ ਡਿਵੈਲਪਮੈਂਟ ਨਹੀਂ ਹੋ ਪਾ ਰਹੀ। ਤਾਂ ਇਹ ਤਿੰਨ ਇਸ਼ੂਜ਼ ਜਿਹੜੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਕਰਨਾ ਚਾਹੁੰਦੇ ਨੇ ਜੀ, ਉੱਥੇ ਇਸ਼ੂਜ਼ ਚੁੱਕਣਾ ਚਾਹੁੰਦੇ ਨੇ ਸਦਨ ਦੇ ਵਿੱਚ, ਤੇ ਇਸ ਚੀਜ਼ ਦੇ ਸੰਬੰਧਿਤ ਉਹਨਾਂ ਨੇ ਜਿਹੜੀ ਗੱਲ ਹੈ ਉਹ ਰੱਖੀ ਹੈ ਜੀ।
ਤੇ ਹਾਈ ਕੋਰਟ ਦੇ ਵੱਲੋਂ, ਮਾਣਯੋਗ ਹਾਈ ਕੋਰਟ ਦੇ ਵੱਲੋਂ ਕੀ ਇਸ ਤੇ ਪ੍ਰਤੀਕਿਰਿਆ ਦਿੱਤੀ ਗਈ ਹੈ, ਅਗਲੀ ਪੇਸ਼ੀ ਪਾਈ ਗਈ ਹੈ ਜਾਂ
ਦੇਖੋ, ਕੱਲ ਕੱਲ ਤੇ ਪੇਸ਼ੀ ਰੱਖੀ ਗਈ ਹੈ ਕਿਉਂਕਿ ਸਟ੍ਰਾਈਕ ਕਰਕੇ ਅੱਜ ਜੋ ਪੰਜਾਬ ਸਰਕਾਰ ਵੱਲੋਂ ਵੀ ਕੋਈ ਉੱਥੇ ਪੇਸ਼ ਨਹੀਂ ਹੋਇਆ ਜੀ, ਤੇ ਕੱਲ ਤੇ ਜਿਹੜਾ ਕੇਸ ਹੈ ਇਹ ਰੱਖਿਆ ਗਿਆ ਜੀ। ਤੇ ਕੱਲ ਵੀ ਜੇ ਸਟ੍ਰਾਈਕ ਕੰਟੀਨਿਊ ਹੁੰਦੀ ਹੈ ਤਾਂ ਫਿਰ ਐਮਪੀ ਸਾਹਿਬ ਆਪਦੇ ਖੁਦ ਉੱਥੇ ਕੇਸ 'ਚ ਜਿਹੜੀ ਬਹਿਸ ਕਰਨ ਦੇ ਸਮਰੱਥ ਨੇ, ਤੇ ਕੱਲ ਨੂੰ ਫਿਰ ਜਿਹੜੀ ਇਸ ਦੀ ਜੋ ਪੂਰੀ ਪੈਰਵੀ ਹੋਊਗੀ ਜੀ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਸਿਰਫ ਤਿੰਨ ਦਿਨ ਬਾਕੀ ਰਹਿ ਗਏ ਨੇ ਉੱਨੀ ਤਰੀਕ ਨੂੰ?
ਹਾਂਜੀ, ਦੇਖੋ, ਅਸੀਂ ਤਾਂ ਪੈਰਵੀ ਪੂਰੀ ਕਰ ਰਹੇ ਹਾਂ ਜੀ। ਕੱਲ ਦਾ ਦਿਨ ਵੀ ਸਟ੍ਰਾਈਕ ਕਰਕੇ ਨਹੀਂ ਕਾਰਵਾਈ ਹੋ ਸਕੀ, ਅੱਜ ਵੀ ਸਟ੍ਰਾਈਕ ਕਰਕੇ ਤਰੀਕ ਪੈ ਗਈ, ਪਰ ਚਲੋ ਐਮਪੀ ਸਾਹਿਬ ਖੁਦ ਵੀਡੀਓ ਕਾਨਫਰੈਂਸਿੰਗ ਥਰੂ ਪੇਸ਼ ਹੋਏ। ਤੇ ਜੇ ਅੱਗੇ ਵੀ ਚਲੋ ਇਹ ਕੋਈ ਨਹੀਂ ਹੁੰਦੀ ਤਾਂ ਦੇਖੋ ਹੁਣ ਅੱਜ ਅੱਗੇ ਬਜਟ ਸੈਸ਼ਨ ਆਉਣ ਵਾਲਾ, ਤਾਂ ਬਜਟ ਸੈਸ਼ਨ ਵਿੱਚ ਕਰਾਂਗੇ ਜੀ। ਜੇ ਉਹ ਤੋਂ ਮਾਨਯੋਗ ਸੁਪਰੀਮ ਕੋਰਟ ਤੱਕ ਵੀ ਪਹੁੰਚ ਕਰ ਸਕਦੇ ਸੀ, ਪਰ ਹੁਣ ਦਿਨ ਹੀ ਬੜੇ ਥੋੜੇ ਰਹਿ ਗਏ ਨੇ, ਨਹੀਂ ਤਾਂ ਬਜਟ ਸੈਸ਼ਨ ਵਿੱਚ ਇਹ ਕਰਾਂਗੇ ਜੀ।
ਠੀਕ ਹੈ ਜੀ, ਤੇ ਕੀ ਉਮੀਦ ਲੱਗਦੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਭਾਸ਼ਣ ਦੇਣ ਦੀ ਇਜਾਜ਼ਤ ਮਿਲ ਜਾਏਗੀ ਜੀ?
ਇਹ ਤਾਂ ਰੱਬ ਦੇ ਆਸਰੇ ਹੈ ਜੀ, ਪਰ ਅਸੀਂ ਆਪਦੀ ਪੂਰੀ ਜਿਹੜੀ ਪੈਰਵੀ ਹੈ ਕਰ ਰਹੇ ਹਾਂ, ਲੜਾਈ ਲੜ ਰਹੇ ਹਾਂ ਜੀ।
ਤੇ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ, ਖਹਿਰਾ ਸਾਹਿਬ, ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਆਪਣਾ ਅੱਜ ਕੀ ਪੱਖ ਰੱਖਿਆ ਗਿਆ?
ਠੀਕ ਹੈ, ਓਕੇ, ਹਾਂਜੀ।
ਪਿਛਲੀ ਵਾਰ ਉਹਨਾਂ ਦਾ
ਹਾਂ, ਦੇਖੋ, ਉਹਨਾਂ ਨੇ ਬ- ਜੋ ਵੀ ਕਿਹਾ, ਸਾਡੀ ਮਜਬੂਰੀ ਜ਼ਾਹਰ ਕੀਤੀ ਸਾਰਿਆਂ ਨੇ ਵੀ ਸਟ੍ਰਾਈਕ ਕਰਕੇ ਅਸੀਂ ਜਿਹੜਾ ਪੇਸ਼ ਨਹੀਂ ਹੋ ਸਕਦੇ ਜੀ, ਤੇ ਇਸ ਕਰਕੇ ਫਿਰ ਕੱਲ ਤੇ ਰੱਖ ਦਿੱਤਾ ਗਿਆ।
ਠੀਕ ਹੈ,
ਹਾਂਜੀ, ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਖਹਿਰਾ ਸਾਹਿਬ।
ਵਕੀਲਾਂ ਦੀ ਹੜਤਾਲ ਦੇ ਚੱਲਦਿਆਂ ਸੁਣਵਾਈ ਦੌਰਾਨ ਦਲੀਲਾਂ ਪੂਰੀ ਨਹੀਂ ਹੋ ਸਕੀਆਂ। ਇਸ ਸੰਬੰਧੀ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਦੱਸਿਆ ਕਿ ਹੋਰ ਵਕੀਲ ਹਾਜ਼ਰ ਨਾ ਹੋਣ ਕਰਕੇ ਅਦਾਲਤ ਦੇ ਵੱਲੋਂ ਇਸ ਮਾਮਲੇ ਦੀ ਸੁਣਵਾਈ ਕੱਲ੍ਹ ਤੱਕ ਲਈ ਮੁਲਤਵੀ ਕਰ ਦਿੱਤੀ ਗਈ ਹੈ। ਹੜਤਾਲ ਕਾਰਨ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਅੱਜ ਕੋਈ ਵੀ ਦਲੀਲ ਅਦਾਲਤ ਦੇ ਵਿੱਚ ਨਹੀਂ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਹੋਈਆਂ ਪੇਸ਼ੀਆਂ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਪਾਲ ਦੀ ਪਟੀਸ਼ਨ ਰੱਦ ਕਰਨ ਦੀ ਮੰਗ ਕਰਦਿਆਂ ਕਿਹਾ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਇੱਕ ਭੜਕਾਊ ਭਾਸ਼ਣ ਪੰਜਾਬ ਦੇ ਪੰਜ ਦਰਿਆਵਾਂ ਦੇ ਪਾਣੀਆਂ ਨੂੰ ਅੱਗ ਲਗਾ ਸਕਦਾ ਹੈ। ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਅਗਲੀ ਪੇਸ਼ੀ ਤੇ ਉਹਨਾਂ ਤੇ ਇਲਜ਼ਾਮ ਲਗਾਉਂਦਿਆਂ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਪੰਦਰਾਂ ਬੰਦਿਆਂ ਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਹੈ। ਇਹ ਇਲਜ਼ਾਮ ਵੀ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਤੇ ਲਗਾਏ ਗਏ ਸਨ। ਹੁਣ ਸੰਸਦ ਦੇ ਸਰਦ ਰੁੱਤ ਇਜਲਾਸ ਦੇ ਸਿਰਫ ਤਿੰਨ ਦਿਨ ਬਾਕੀ ਨੇ, ਉੱਨੀ ਦਸੰਬਰ ਆਖਰੀ ਦਿਨ ਹੈ। ਭਲਕੇ ਮੁੜ ਤੋਂ ਅੰਮ੍ਰਿਤਪਾਲ ਸਿੰਘ ਦੀ ਪੇਸ਼ੀ ਹੋਵੇਗੀ। ਦੇਖਣਾ ਹੋਵੇਗਾ ਕਿ ਹੁਣ ਪੰਜਾਬ ਸਰਕਾਰ ਕੀ ਦਲੀਲ ਦੇਵੇਗੀ ਅਤੇ ਅੰਮ੍ਰਿਤਪਾਲ ਸਿੰਘ ਆਪਣਾ ਕੀ ਪੱਖ ਰੱਖਣਗੇ। ਮਾਣਯੋਗ ਅਦਾਲਤ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਤੇ ਹੁਣ ਕੀ ਫੈਸਲਾ ਸੁਣਾਏਗੀ, ਇਹ ਕੱਲ੍ਹ ਤੱਕ ਦੇਖਣਾ ਹੋਵੇਗਾ।